ਅੱਜ ਮੈਨੂੰ ਇੱਕ ਵੱਡੀ ਜ਼ਿੰਮੇਵਾਰੀ ਤੁਹਾਨੂੰ ਮਿਲੀ ਹੈ ਪਹਿਲਾਂ ਵੀ ਤੁਸੀਂ ਬੜੀ ਅੱਛੀ ਪਾਰਟੀ ਦੀ ਸਰਗਰਮੀ ਔਰ ਕਾਰਜਕਾਰੀ ਕਰੇ ਹੋ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਬਹੁਤ ਖੁਸ਼ੀ ਦੀ ਗੱਲ ਹੈ ਜੀ ਬੜੀ ਵਧੀਆ ਮਹਿਸੂਸ ਕਰ ਰਹੀ ਹਾਂ ਪਰ ਮੈਂ ਧੰਨਵਾਦ ਕਰਦੀ ਹਾਂ ਆਪਦੀ ਸਮੁੱਚੀ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਦਾ ਸਮੁੱਚੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਜਤਾ ਕੇ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣੀ ਆ ਕਿ ਮੈਂ ਦਿਨ ਰਾਤ ਇੱਕ ਕਰਕੇ ਆਉਣ ਵਾਲੀ ਸਤਾਈ ਲਈ ਗ੍ਰਾਸਰੂਟ ਤੱਕ ਕੰਮ ਕਰੂੰਗੀ ਲੋਕਾਂ ਨੂੰ ਵਰਕਰਜ਼ ਨੂੰ ਔਰ ਸਾਰੇ ਲੀਡਰ ਸਾਹਿਬਾਨ ਨਾਲ ਤਾਲਮੇਲ ਬਣਾ ਕੇ ਸਭ ਨੂੰ ਇਕੱਠਿਆਂ ਕਰਕੇ ਨਾਲ ਲੈ ਕੇ 2027 ਵਿੱਚ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰੂੰਗੀ ਮੈਡਮ ਹਮੇਸ਼ਾ ਹੀ ਤੁਸੀਂ ਮਹਿਲਾਵਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਆਏ ਉਹਨਾਂ ਦੇ ਹੱਕਾਂ ਦੀ ਗੱਲ ਕਰਦੇ ਆਏ ਹੋ ਪਰ ਅੱਜ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ ਤੁਹਾਨੂੰ ਬਤੌਰ ਜ਼ਿਲ੍ਹਾ ਪ੍ਰਧਾਨ ਔਰ ਇੱਕ ਵੱਡੀ ਜ਼ਿੰਮੇਵਾਰੀ ਕਿਹចਾ ਨੇ ਕਿਉਂਕਿ ਪੂਰਾ ਇੱਕ ਹਲਕਾ ਹੁੰਦਾ ਜੀ ਪਟਿਆਲਾ ਤਿਹਾਰਤੀ ਜੇ ਮੈਂ ਗੱਲ ਕਰਾਂ ਕਾ ਕਿਸ ਤਰ੍ਹਾਂ ਦੀ ਤੁਹਾਡੀ ਤਿਆਰ ਹੋ ਰਹੀ ਹੈ ਰਣ ਦਿੱਤੀ ਜਾਂ ਕੀ ਤੁਸੀਂ ਰੂਪਰੇਖਾ ਬਣਾਓਗੇ 2027 ਨੂੰ ਲੈ ਕੇ ਕਿਉਂਕਿ ਕੁਝ ਵਰਕਰ ਜਿਹੜੇ ਆ ਵਲੰਟੀਅਰ ਆ ਕੋਈ ਨਾ ਕੋਈ ਤੁਹਾਨੂੰ ਪਤਾ ਵੀ ਨਰਾਜ਼ਗੀਆਂ ਚੀਚਾਂ ਹੋ ਜਾਂਦੀਆਂ ਕਿਵੇਂ ਉਹਨਾਂ ਨੂੰ ਮਨਾਓਗੇ ਜਾਂ ਕਿਵੇਂ ਚੱਲੋਗੇ ਨਾਲ ਲੈ ਕੇ ਬਿਲਕੁਲ ਜੀ ਮੇਰਾ ਕਿਸੇ ਨਾਲ ਵੀ ਕਦੀ ਵੀ ਕੋਈ ਵਿਰੋਧ ਨਹੀਂ ਹੋਇਆ ਮੈਂ 26 ਸਾਲ ਦੀ ਉਮਰ ਚ ਕਾਂਗਰਸ ਪਾਰਟੀ ਦੀ ਦੇ ਮਿਹਰਬਾਨੀ ਕਰਕੇ ਮੈਨੂੰ ਟਿਕਟ ਮਿਲੀ ਔਮਨ ਰੈਜ਼ਰਵੇਸ਼ਨ ਦੇ ਤਹਿਤ ਜ਼ਿਲ੍ਹਾ ਪ੍ਰੀਸ਼ਦ ਦੀ ਸੋ ਮੈਂ ਪੂਰੇ ਡਿਸਟ੍ਰਿਕਟ ਦੇ ਵਿੱਚ ਕੰਮ ਕੀਤਾ ਉਦੋਂ ਮੁਹਾਲੀ ਵੀ ਨਹੀਂ ਸੀ ਡੇਰਾਬਸੀ ਲਾਲੜੂ ਤੱਕ ਮਤਲਬ ਮੈਂ ਲੋਕਾਂ ਦੇ ਨਾਲ ਵਿਚਰੀ ਆ ਪੂਰੀ ਸਰਕਾਰ ਦੇ ਵਿੱਚ ਬੜੇ ਮੌਕੇ ਮਿਲੇ ਮੈਨੂੰ ਕੰਮ ਕਰਨ ਦੇ ਸੋ ਇਹ ਔਖਾ ਕੰਮ ਨਹੀਂ ਹੈ ਔਰ ਮੈਨੂੰ ਪੂਰਾ ਨਿਸ਼ਵਾਸ ਹੈ ਕਿ ਸਾਰੇ ਸਾਡੇ ਕਾਂਗਰਸ ਪਾਰਟੀ ਦੇ ਵਰਕਰਸ ਔਰ ਲੀਡਰਸ ਮੇਰੇ ਨਾਲ ਮਿਲ ਕੇ ਵਧੀਆ ਸੀ ਸਾਰੇ ਕੰਮ ਕਰਾਂਗੇ ਹੁਣ ਤਰਨਤਰਾ ਦੇ ਇਲੈਕਸ਼ਨ ਹੋ ਕੇ ਅੱਡੀਆਂ ਜੀ ਕਿਸ ਤਰ੍ਹਾਂ ਲੱਗਣਾਂ ਨਤੀਜੇ ਹੋਣਗੇ ਜੀ ਦੇਖੋ ਅਸੀਂ ਆਪਣੇ ਵੱਲੋਂ ਬਹੁਤ ਬੈਸਟ ਐਫਰਟਸ ਕੀਤੇ ਪਾਰਟੀ ਨੇ ਇਕੱਠਿਆਂ ਹੋ ਕੇ ਪ੍ਰਧਾਨ ਜੀ ਨੇ ਸੀਐਲਪੀ ਸਾਹਿਬ ਨੇ ਚੰਨੀ ਜੀ ਨੇ ਰੰਦਾਵਾ ਜੀ ਔਰ ਸਬੋਚੀ ਕਾਂਗਰਸ ਦੀ ਲੀਡਰਸ਼ਿਪ ਸਾਡੇ ਪੰਜਾਬ ਦੇ ਸੈਕਟਰੀ ਇਨਚਾਰਜ ਜਿਹੜੇ ਹੈਗੇ ਨੇ ਡਾਲਵੀ ਜੀ ਔਰ ਪੂਰੇ ਬਲੌਕ ਪ੍ਰਧਾਨ ਕੀ ਜ਼ਿਲ੍ਹਾ ਪ੍ਰਧਾਨ ਕੀ ਹਰ ਆਰਗੇਨਾਈਜੇਸ਼ਨ ਨੇ ਬੜਾ ਤਨ ਮਨ ਦੇ ਨਾਲ ਉੱਥੇ ਕੰਮ ਕੀਤਾ ਲੋਕਾਂ ਦੇ ਹੱਥਾਂ ਦੇ ਵਿੱਚ ਫਤਵਾ ਦੇਣਾ ਉਹਨਾਂ ਦੀ ਡੈਮੋਕ੍ਰੇਸੀ ਹੈ ਕਿਉਂਕਿ ਉਹਨਾਂ ਨੇ ਦੱਸਣਾ ਸੋ ਪੰਥਕ ਸੀਟ ਹੈਗੀ ਆ ਪਰ ਉੱਥੇ ਅਗਨੀ ਹੋਤਰੀ ਜੀ ਸਾਡੇ ਪਹਿਲਾਂ ਜਿੱਤਦੇ ਜਿੱਤੇ ਨੇ ਸ਼ਹਿਰ ਦੇ ਵਿੱਚੋਂ ਵੀ ਪਿੰਡਾਂ 'ਚ ਵੀ ਬੜਾ ਅੱਛਾ ਸੀ ਬਹੁਤ ਸਾਰੀਆਂ ਪਾਰਟੀਆਂ ਹੋ ਗਈਆਂ ਪਰ ਇਹ ਆ ਵੀ ਡੈਮੋਕ੍ਰੇਸੀ ਹੈ ਸਭ ਨੂੰ ਅਧਿਕਾਰ ਹੈ ਆਪਣੀ ਜਿਹੜਾ ਰਾਈਟ ਟੂ ਵੋਟ ਕਰਦਾ ਸੋ ਪਰ ਮੈਨੂੰ ਇਹ ਖੁਸ਼ੀ ਹੈ ਕਿ ਕਾਂਗਰਸ ਨੇ ਬੜੇ ਚੰਗੇ ਤਰੀਕੇ ਦੇ ਨਾਲ ਇੱਕੋ ਥੇ ਆਪਣੀ ਜਿਹੜੀ ਚੋਣ ਮੁਹਿੰਮ ਆ ਪਖਾ ਕੇ ਰੱਖੀ ਔਰ ਬੜਾ ਅੱਛਾ ਕੰਮ ਕੀਤਾ ਮੈਡਮ ਆਕਰ ਦੇ ਵਿੱਚ ਕੀ ਮੈਸੇਜ ਦਿਓਗੇ ਪਟਿਆਲੀਆਂ ਪਟਿਆਲਵਿਆਂ ਨੂੰ ਇਹੀ ਮੈਸੇਜ ਦਿੰਨੀ ਆ ਕਿ ਬੜਾ ਵਧੀਆ ਸੀ ਆਪਣਾ 2017 'ਚ ਵੀ ਸਰਕਾਰ ਬਣੀ 2002 ਤੋਂ ਲੈ ਕੇ ਵੀ ਕਾਂਗਰਸ ਦੀ ਸੱਤ ਤੱਕ ਸਰਕਾਰ ਸੀ ਤੇ ਬੜੀ ਡਵੈਲਪਮੈਂਟ ਹੋਈ ਤੁਸੀਂ ਦੇਖੋ ਕਿ ਕਿਸੇ ਪਾਸੇ ਜਾਓ ਜੋ ਇਹ ਮੌਜੂਦਾ ਸਰਕਾਰ ਨੇ ਵਾਅਦੇ ਕੀਤੇ ਚਾਹੇ ਔਰਤਾਂ ਨਾਲ ਕੀਤੇ ਚਾਹੇ ਨੌਜਵਾਨਾਂ ਨਾਲ ਹਰੇ ਪੈਨਚ ਲਾਉਣ ਦੇ ਕੀਤੇ ਚਾਹੇ ਅੱਛਾ ਹੈਲਥ ਐਜੂਕੇਸ਼ਨ ਸਿਸਟਮ ਸਾਰਾ ਕੁਝ ਔਰ ਕਿਸੇ ਵੀ ਗਾਰੰਟੀ ਉਹਨਾਂ ਦੇ ਪੂਰੇ ਨਹੀਂ ਉਤਰੇ ਕੋਈ ਫੁੱਲਫਿਲ ਨਹੀਂ ਹੋਈਆਂ ਐਡਾ ਚੰਗਾ ਰਜਿੰਦਰਾ ਹਸਪੀਟਲ ਹਸਪੀਟਲ ਐਥੇ ਦੇ ਸਿਹਤ ਮੰਤਰੀ ਸਾਹਿਬ ਵੀ ਨੇ ਮੈਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰੂੰਗੀ ਕਿ ਅਸ਼ੀਆ ਦਾ ਕਿਤੇ ਬੈਸਟ ਹਸਪੀਟਲ ਹੁੰਦਾ ਹੋਇਆ ਤੇ ਉੱਥੇ ਦੀ ਜੋ ਗੱਲਾਂ ਹੁੰਦੀਆਂ ਕਿ ਟੋਰਚਾਂ ਦੇ ਨਾਲ ਸਰਜਰੀਜ਼ ਹੁੰਦੀਆਂ ਤੇ ਬੜਾ ਮਤਲਬ ਦਿਲ ਨੂੰ ਠੀਕ ਨਹੀਂ ਲੱਗਦਾ ਸੋ ਇਸ ਕਰਕੇ ਸਾਰੇ ਲੋਕਾਂ ਨੂੰ ਕਹੂੰਗੀ ਕਿ ਤੁਸੀਂ ਉਹਨਾਂ ਨੇ ਇੱਕ ਹੋਰ ਮੌਕਾ ਦੇ ਲਿਆ ਤੁਸੀਂ ਉਹਨਾਂ ਨੂੰ ਦੇਖ ਲਿਆ ਹੁਣ ਬੱਚਿਆਂ ਦੇ ਸੁਨਹਿਰੇ ਭਵਿੱਖ ਨੂੰ ਦੇਖਦੇ ਹੋਏ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੇ ਲਈ ਇੱਕ ਸੋਨਾ ਆਪਣੇ ਬੱਚਿਆਂ ਦਾ ਭਵਿੱਖ ਲਿਖਣ ਦੇ ਲਈ ਕਾਂਗਰਸ ਪਾਰਟੀ ਦਾ ਸਾਥ ਦਿਓ ਮੈਂ ਵਿਸ਼ਵਾਸ ਦਿਵਾਉਣੀ ਆ ਆਪਣੀ ਪਾਰਟੀ ਨੂੰ ਤੁਹਾਡੇ ਮਾਧਿਅਮ ਰਾਹੀਂ ਕਿ ਘਰ ਘਰ ਤੱਕ ਜਾ ਕੇ ਕਾਂਗਰਸ ਪਾਰਟੀ ਦੀ ਆਈਡਿਓਲੋਜੀ ਉਹਨਾਂ ਦੀ ਹਰ ਪਾਲਿਸੀ ਗਤੀਵਿਧੀਆਂ ਨੂੰ ਲੈ ਕੇ ਜਾਉਂਗੀ ਸਭ ਨੂੰ ਨਾਲ ਲੈ ਕੇ ਚੱਲ ਕੇ ਲੋਕਾਂ ਨੂੰ ਵੱਤਵਾਂ ਜੋੜ ਕੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰੂੰਗੀ ਥੈਂਕ ਯੂ